ਸਤਿ ਸ਼੍ਰੀ ਅਕਾਲ ਸਟੂਡੈਂਟ, ਸਵਾਗਤ ਹੈ ਆਪ ਸਭ ਦਾ ਆਪਣੇ YouTube ਇਸ ਚੈਨਲ ਦੇ ਉੱਪਰ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੀ Detailed Discussion ਕਰਨੀ ਹੈ, ਉਹ ਹੈ E T T ਤੇਈ ਚੌਂਹਠ ਦੀਆਂ ਜੋ ਪੋਸਟਾਂ ਸੀ, ਉਸ ਦੀ ਮੈਰਿਟ ਨੂੰ ਲੈ ਕੇ। ਅਸੀਂ ਕਾਫੀ ਲੇਟ ਹੋ ਗਏ ਹਾਂ ਕਿਉਂਕਿ ਇਸ ਵੀਡੀਓ ਨੂੰ ਪਾਉਣ ਦੇ ਬਾਰੇ ਪਰਸੋਂ ਜਿਹੜੀ ਹੈ ਉਹ ਡਿਸਕਸ਼ਨ ਦੇ ਲਈ ਗੱਲ ਕੀਤੀ ਸੀ, ਪਰ ਇਸ ਨੂੰ ਥੋੜ੍ਹਾ ਹੋਰ ਬਰੀਕੀ ਨਾਲ, ਹੋਰ ਜ਼ਿਆਦਾ ਵਧੀਆ ਢੰਗ ਨਾਲ ਅਸੀਂ ਗੱਲ ਕਰ ਸਕੀਏ, ਉਸ ਦੇ ਲਈ ਥੋੜ੍ਹਾ ਸਮਾਂ ਜ਼ਿਆਦਾ ਲੱਗਿਆ। ਸੋ ਆਪਾਂ ਜਿਹੜੀ ਹੈ ਹੁਣ ਡਿਟੇਲਡ ਜਿਹੜੀ ਡਿਸਕਸ਼ਨ ਹੈ ਮੈਰਿਟ ਦੇ ਉੱਪਰ E T T ਤੇਈ ਚੌਂਹਠ ਦੇ ਲਈ, ਉਸ 'ਤੇ ਜਿਹੜੀ ਆਪਾਂ ਡਿਸਕਸ਼ਨ ਕਰਾਂਗੇ। ਦੋਸਤੋ, ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਉਹਨਾਂ ਸਾਰੇ ਸਾਥੀਆਂ ਨਾਲ ਜਿਨ੍ਹਾਂ ਨੇ E T T ਤੇਈ ਚੌਂਹਠ ਦੀ ਭਰਤੀ ਦੇ ਵਿੱਚ ਆਪਣਾ ਪੇਪਰ ਦਿੱਤਾ ਸੀ ਜਾਂ ਉਹਨਾਂ ਦਾ ਨਾਮ ਆ ਚੁੱਕਿਆ ਹੈ ਜਾਂ ਜਿਨ੍ਹਾਂ ਦਾ ਨਾਮ ਨਹੀਂ ਹੈਗਾ ਜਾਂ ਜਿਨ੍ਹਾਂ ਦਾ ਨਾਮ ਆਉਣ ਦੀ ਉਮੀਦ ਹੈ, ਉਹਨਾਂ ਨਾਲ ਇਸ ਚੀਜ਼ ਨੂੰ ਜ਼ਰੂਰ ਸਾਂਝਾ ਕਰੋ। ਆਓ ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ, ਇੱਥੇ ਕੁਝ ਪੰਜ ਕਾਲਮ ਬਣਾਏ ਨੇ, ਪਰ ਇਹਨਾਂ ਨੂੰ ਅਸੀਂ ਬੜੇ ਧਿਆਨ ਨਾਲ ਦੇਖਣਾ। ਸੋ ਜਿਹੜਾ ਫਸਟ ਕਾਲਮ ਹੈ ਜੀ, ਉਹ ਕੈਟਾਗਰੀ ਦਾ ਬਣਾਇਆ ਗਿਆ। ਫਿਰ ਇਸ ਦੇ ਵਿੱਚ ਜਿਹੜਾ ਕਾਲਮ ਹੈ ਉਹ ਵੈਕੈਂਸੀਜ਼ ਦਾ, ਯਾਨੀ ਕਿ ਜਿਹੜੀਆਂ ਟੋਟਲ ਨੰਬਰ ਆਫ ਵੈਕੈਂਸੀਜ਼ ਨੇ ਕਿਸੇ ਕੈਟਾਗਰੀ ਦੀਆਂ, ਉਹ ਜਿਹੜੀ ਹੈ ਇੱਕ ਕਾਲਮ ਬਣਾਇਆ ਗਿਆ। ਅਗਲਾ ਕਾਲਮ ਜਿਹੜਾ ਜੀ ਉਹ ਸਿਲੈਕਟਡ ਕੈਂਡੀਡੇਟਸ, ਕਿ ਜਿਹੜੀ ਕੈਟਾਗਰੀ ਦੀਆਂ ਕਿੰਨੀਆਂ ਪੋਸਟਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਸੀ ਬੋਰਡ ਵੱਲੋਂ ਤੇ ਕਿੰਨੇ ਜਿਹੜੀਆਂ ਹੈ ਲਿਸਟਾਂ ਤੱਕ ਉਹ ਨੰਬਰ ਆ ਚੁੱਕਿਆ ਹੈ। ਠੀਕ ਹੈ ਜੀ, ਕਿੰਨੀਆਂ ਪੋਸਟਾਂ ਉਹਨਾਂ ਨੇ ਭਰ ਦਿੱਤੀਆਂ ਨੇ ਜਾਂ ਕਿੰਨਿਆਂ ਦੇ ਲਈ ਉਹਨਾਂ ਨੇ ਐਲੀਜੀਬਲ ਸਿਲੈਕਟਡ ਜਿਹੜੇ ਉਹ ਕੀਤੇ ਨੇ, ਕਿੰਨੀਆਂ ਖਾਲੀ ਰਹਿ ਗਈਆਂ, ਉਸ 'ਤੇ ਵੀ ਡਿਸਕਸ਼ਨ ਕਰਾਂਗੇ। ਕੱਟ ਆਫ ਕਿੰਨੀ ਗਈ ਹੈ ਉਹਦੇ ਲਈ, ਉਹ ਵੀ ਆਪਾਂ ਡਿਸਕਸ਼ਨ ਕਰਾਂਗੇ। ਔਰ ਹੋਰ ਕਿੰਨੇ ਕੈਂਡੀਡੇਟਸ ਜਿਹੜੇ ਹੈ ਉਹ ਮਿਨੀਮਮ ਟੂ ਮਿਨੀਮਮ, ਹਜੇ ਇਹ ਮੈਕਸੀਮਮ ਨਹੀਂ ਹੈ ਡਾਟਾ, ਘੱਟ ਤੋਂ ਘੱਟ ਹਜੇ ਹੋਰ ਕਿੰਨੇ ਬੁਲਾਏ ਜਾ ਸਕਦੇ ਨੇ ਉਸ ਦਾ ਡਾਟਾ ਹੈ। ਇਸ ਤੋਂ ਜ਼ਿਆਦਾ ਹੀ ਬੁਲਾਏ ਜਾਣਗੇ, ਇਹ ਬਿਲਕੁਲ ਇੱਕ ਮਿਨੀਮਮ ਦੱਸਿਆ ਜਾ ਰਿਹਾ ਕਿ ਇੰਨੇ ਤਾਂ ਉਮੀਦ ਹੈ ਬੁਲਾਉਣ ਦੀ। ਸੋ ਇਸ ਚੀਜ਼ ਨੂੰ ਬੜੇ ਧਿਆਨ ਨਾਲ ਸਮਝਣਾ ਜੀ। ਸੋ ਮੈਂ ਫਿਰ ਇੱਥੇ ਤੁਹਾਨੂੰ ਦੱਸ ਦਿਆਂ ਕਿ ਆਪਾਂ ਇੱਥੇ ਡਿਸਕਸ਼ਨ ਜਿਹੜੀ ਉਹ ਕਰਾਂਗੇ। ਸੋ ਮੈਂ ਫਿਰ ਤੁਹਾਨੂੰ ਆਪਾਂ ਇੱਥੇ ਡਿਸਕਸ਼ਨ ਜਿਹੜੀ ਸਾਰੀ ਕਰਦੇ ਹਾਂ। ਸੋ ਇੱਕ ਮਿੰਟ ਜੀ, ਮੈਂ ਇਸ ਨੂੰ ਮਿਟਾ ਦਿਆਂ, ਫਿਰ ਆਪਾਂ ਅੱਗੇ ਡਿਸਕਸ਼ਨ ਜਿਹੜੀ ਉਹ ਕਰਦੇ ਹਾਂ। ਸੋ ਹੁਣ ਆਪਣੀ ਜਿਹੜੀ ਅੱਗੇ ਦੀ ਡਿਸਕਸ਼ਨ ਹੈ ਜੀ, ਉਹ ਇਹ ਹੈ ਕਿ ਪਹਿਲਾਂ ਆਪਾਂ ਜਨਰਲ ਕੈਟਾਗਰੀ ਦੇ ਲਈ ਦੇਖਦੇ ਹਾਂ। ਠੀਕ ਹੈ ਜੀ, ਜਦੋਂ ਆਪਾਂ ਜਨਰਲ ਕੈਟਾਗਰੀ ਦੇ ਲਈ ਦੇਖਾਂਗੇ, ਸੋ ਫਿਰ ਆਪਾਂ ਤੁਹਾਨੂੰ ਦੱਸਾਂਗੇ ਇੱਥੇ। ਸੋ ਜਨਰਲ ਕੈਟਾਗਰੀ ਦੇ ਲਈ ਜਿਹੜੀਆਂ ਪੋਸਟਾਂ ਨੇ ਜੀ, ਉਹ ਨੇ ਛੇ ਸੌ ਤੇ ਤਰੇਹਠ। ਤੁਸੀਂ ਦੇਖੋਗੇ, ਇੱਕ ਮਿੰਟ ਜੀ। ਸੋ ਜਨਰਲ ਕੈਟਾਗਰੀ ਦੇ ਲਈ ਜਿਹੜੀਆਂ ਪੋਸਟਾਂ ਨੇ ਜੀ, ਉਹ ਨੇ ਛੇ ਸੌ ਤਰੇਹਠ ਟੋਟਲ। ਛੇ ਸੌ ਤਰੇਹਠ ਪੋਸਟਾਂ ਜਿਹੜੀਆਂ ਨੇ ਜਨਰਲ ਕੈਟਾਗਰੀ ਲਈ ਨੇ।
ਔਰ ਤੁਸੀਂ ਦੇਖੋਗੇ ਛੇ ਸੌ ਤਰੇਹਠ ਹੀ ਉਹਨਾਂ ਨੇ ਵਿਦਿਆਰਥੀ ਵੀ ਬੁਲਾ ਲਏ ਨੇ। ਇੱਥੋਂ ਇਹ ਪਤਾ ਲੱਗਦਾ ਕਿ ਕੋਈ ਵੀ ਕੈਂਡੀਡੇਟ ਜਿਹੜਾ ਹੈ, ਉਹ ਕੋਈ ਸੀਟ ਜਿਹੜੀ ਖਾਲੀ ਨਹੀਂ ਬਚਦੀ। ਪਰ ਇੱਥੇ ਗੱਲ ਖਤਮ ਨਹੀਂ ਹੁੰਦੀ, ਕੱਟ ਆਫ ਜਿਹੜੀ ਉਹ ਪੈਂਹਠ ਤੱਕ ਗਈ ਹੈ। ਸੋ ਅਗਲਾ ਕਾਲਮ ਆਪਾਂ ਬਾਅਦ ਵਿੱਚ ਡਿਸਕਸ ਕਰਾਂਗੇ, ਠੀਕ ਹੈ ਜੀ। ਸੋ ਇਹ ਸੀ ਪੂਰੀ ਦੀ ਪੂਰੀ ਇੱਕ ਗੱਲਬਾਤ ਜਿਹੜੀ ਆਪਾਂ ਇੱਥੇ ਕੀਤੀ ਹੈ। ਸੋ ਹੁਣ ਮੈਂ ਇੱਥੇ ਤੁਹਾਡੇ ਨਾਲ ਜਿਹੜੀ ਅਗਲੀ ਗੱਲ ਸਾਂਝੀ ਕਰਾਂਗਾ, ਉਹ ਇਹ ਹੈ, ਐਸਸੀ ਐਮ ਐਂਡ ਬੀ ਦੇ ਵਿੱਚ ਤੁਸੀਂ ਦੇਖੋਗੇ ਚਾਰ ਸੌ ਅਠਾਹਠ ਪੋਸਟਾਂ ਸੀ ਟੋਟਲ, ਚਾਰ ਸੌ ਇਕਾਹਠ ਕੈਂਡੀਡੇਟਸ ਦੀ ਜਿਹੜੀ ਲਿਸਟ ਆ ਚੁੱਕੀ ਹੈ ਐਲੀਜੀਬਿਲਟੀ ਦੀ। ਸੱਤ ਸੀਟਾਂ ਜਿਹੜੀਆਂ ਐਮ ਐਂਡ ਬੀ ਦੀਆਂ ਖਾਲੀ ਰਹਿ ਗਈਆਂ ਨੇ ਔਰ ਲਾਸਟ ਕੱਟ ਆਫ ਜਿਹੜੀ ਉਨੱਤੀ ਨੰਬਰ, ਯਾਨੀ ਕਿ ਉਨੱਤੀ ਨੰਬਰ ਤੋਂ ਨੀਚੇ ਐਸਸੀ ਐਮ ਐਂਡ ਬੀ ਦੇ ਵਿੱਚ ਕੋਈ ਹੋਰ ਹੈ ਹੀ ਨਹੀਂ ਸੀ, ਜਿਸ ਕਰਕੇ ਸੀਟਾਂ ਖਾਲੀ ਰਹਿ ਗਈਆਂ। ਯਾਨੀ ਕਿ ਸਾਰੇ candidate S C M and B ਜਿਨ੍ਹਾਂ ਨੇ ਫਾਰਮ ਭਰਿਆ ਸੀ, ਉਹ ਸਾਰੇ ਲੱਗ ਚੁੱਕੇ ਨੇ। ਐਸਸੀ ਆਰਓ ਦੇ ਵਿੱਚ ਚਾਰ ਸੌ ਸਤਾਹਠ ਸੀਟਾਂ ਸੀ, ਚਾਰ ਸੌ ਸਤਾਹਠ ਹੀ ਸਿਲੈਕਟ ਕਰ ਲਏ ਗਏ, ਕੋਈ ਵੀ ਸੀਟ ਜਿਹੜੀ ਖਾਲੀ ਨਹੀਂ ਰਹੀ। ਛਪੰਜਾ ਤੱਕ ਕੱਟ ਆਫ ਗਈ ਹੈ। ਹਜੇ ਮੈਂ ਇਸ 'ਤੇ ਹੋਰ ਡਿਸਕਸ਼ਨ ਕਰਾਂਗਾ। ਤੁਸੀਂ ਇਹ ਨਹੀਂ ਸਮਝਣਾ ਜੋ ਮੈਂ ਬੋਲ ਰਿਹਾ ਕਿ ਸਾਰੀਆਂ ਸੀਟਾਂ ਭਰ ਗਈਆਂ ਨੇ। ਮੈਂ ਇੱਕ ਕਾਲਮ ਹੋਰ ਬਣਾਇਆ ਕਿ ਹੋਰ ਕਿੰਨੇ ਕੈਂਡੀਡੇਟਸ ਜਿਹੜੇ ਉਸ ਵਿੱਚੋਂ ਲੱਗ ਸਕਦੇ ਹੈ, ਉਹ ਤੁਸੀਂ ਬੜੇ ਧਿਆਨ ਨਾਲ ਸਮਝਣਾ ਹੈ। ਵੀਡੀਓ ਦੇ ਅਖੀਰ ਤੱਕ ਤੁਹਾਨੂੰ ਸਾਰੀ ਗੱਲਬਾਤ ਜਿਹੜੀ ਸਮਝ ਆ ਜਾਏਗੀ। Ex serviceman M and B ਦੇ ਵਿੱਚ ਚੌਂਤੀ ਸੀਟਾਂ ਸੀ, ਤਿੰਨ ਹੀ ਭਰੀਆਂ ਗਈਆਂ ਨੇ, ਯਾਨੀ ਕਿ ਤਿੰਨ ਹੀ ਸੀਗੇ ਟੋਟਲ ਕੈਂਡੀਡੇਟ, ਇਕੱਤੀ ਖਾਲੀ ਰਹਿ ਗਈਆਂ। ਐਸਸੀ ਐਕਸ ਸਰਵਿਸਮੈਨ ਆਰਓ ਦੇ ਵਿੱਚ ਚੌਂਤੀ ਸੀਟਾਂ ਸੀ, ਬਾਰਾਂ ਹੀ ਜਿਹੜੇ ਹੈ ਕੈਂਡੀਡੇਟ ਸੀ, ਬਾਈ ਖਾਲੀ ਰਹਿ ਗਈਆਂ। ਐਸਸੀ ਐਮਐਨਬੀ ਸਪੋਰਟਸ ਦੇ ਵਿੱਚ ਨੌਂ ਸੀਟਾਂ ਸੀ, ਛੇ ਹੀ ਭਰੀਆਂ ਗਈਆਂ ਜਾਂ ਛੇ ਹੀ ਕੈਂਡੀਡੇਟ ਸੀ, ਤਿੰਨ ਖਾਲੀ ਰਹਿ ਗਈਆਂ। ਐਸਸੀ ਆਰਓ ਸਪੋਰਟਸ ਦੇ ਵਿੱਚ ਅੱਠ ਸੀਟਾਂ ਸੀਗੀਆਂ, ਕੈਂਡੀਡੇਟ ਇੱਕ ਹੀ ਸੀ, ਸੱਤ ਖਾਲੀ ਰਹਿ ਗਈਆਂ। ਬੀਸੀ ਦੇ ਵਿੱਚ ਇੱਕ ਸੌ ਸੱਤਰ ਪੋਸਟਾਂ ਸੀ, ਇੱਕ ਸੌ ਸੱਤਰ ਕੈਂਡੀਡੇਟਸ ਦੇ ਨਾਮ ਜਿਹੜੇ ਉਹ ਆ ਚੁੱਕੇ ਨੇ। ਸੋ ਫਿਲਹਾਲ ਖਾਲੀ ਕੋਈ ਨਹੀਂ ਬਚਦੀ ਹੈ, ਉਨਾਹਠ ਨੰਬਰ ਜਿਹੜੀ ਉਸ ਦੀ ਮੈਰਿਟ ਹੈ। ਹਜੇ ਇਸ ਤੇ ਵੀ ਆਪਾਂ ਹੋਰ ਡਿਸਕਸ਼ਨ ਕਰਨੀ ਹੈ ਅੱਗੇ। ਬੀਸੀ ਐਕਸ ਸਰਵਿਸਮੈਨ ਦੇ ਵਿੱਚ ਚੌਂਤੀ ਜਿਹੜੀਆਂ ਸੀਟਾਂ ਸੀ, ਗਿਆਰਾਂ ਜਿਹੜੀਆਂ ਸੀਟਾਂ ਨੇ ਉਹ ਭਰੀਆਂ ਗਈਆਂ ਜਾਂ ਗਿਆਰਾਂ ਕੈਂਡੀਡੇਟ ਸੀ, ਤੇਈ ਖਾਲੀ ਰਹਿ ਗਈਆਂ। ਜਨਰਲ ਸਪੋਰਟਸ ਦੇ ਵਿੱਚ ਚੌਂਤੀ ਸੀਟਾਂ ਸੀ, ਛੱਬੀ ਤੇ ਨਾਮ ਆ ਚੁੱਕੇ, ਯਾਨੀ ਕਿ ਛੱਬੀ ਕੈਂਡੀਡੇਟਸ ਨੇ, ਅੱਠ ਖਾਲੀ ਰਹਿ ਗਏ। ਫਰੀਡਮ ਫਾਈਟਰ ਜਿਹੜੇ ਨੇ ਉਹ ਟੋਟਲ ਸੱਠ ਸੀਟਾਂ ਸੀ, ਤੇਤੀ ਹੀ ਹੈਗੇ, ਸਤਾਈ ਖਾਲੀ ਰਹਿ ਗਈਆਂ। ਜਨਰਲ ਐਕਸ ਸਰਵਿਸਮੈਨ ਦੇ ਵਿੱਚ ਇੱਕ ਸੌ ਉੱਨੀ ਪੋਸਟਾਂ ਸੀ, ਇੱਕੀ ਹੀ ਕੈਂਡੀਡੇਟ ਮਿਲੇ, ਅਠਾਨਵੇਂ ਖਾਲੀ ਰਹਿ ਗਈਆਂ। ਈ ਡਬਲਯੂ ਐਸ ਦੇ ਵਿੱਚ ਇੱਕ ਸੌ ਸੱਤਰ ਸੀਟਾਂ ਸੀ, ਇੱਕ ਸੌ ਸੱਤਰ ਹੀ ਜਿਹੜੇ ਕੈਂਡੀਡੇਟ ਉਹਦੇ ਲਈ ਇੱਕ ਸੌ ਸੱਤਰ ਕੈਂਡੀਡੇਟਸ ਤੱਕ ਉਹ ਆ ਚੁੱਕਿਆ, ਉਨਾਹਠ ਉਸ ਦੀ ਮੈਰਿਟ ਹੈ, ਕੋਈ ਸੀਟ ਫਿਲਹਾਲ ਖਾਲੀ ਨਹੀਂ ਰਹਿੰਦੀ। ਫਿਜ਼ੀਕਲੀ ਜਿਹੜੇ ਵਿਜ਼ੂਅਲ ਨੇ ਜਾਂ ਹੀਅਰਿੰਗ ਵਾਲੇ ਨੇ ਜਾਂ ਔਰਥੋ ਨੇ, ਉਹਨਾਂ ਦੇ ਵਿੱਚ ਛੱਬੀ ਛੱਬੀ ਸੀਟਾਂ ਸੀ, ਜਿਸ ਵਿੱਚੋਂ ਵੀਹ ਤੇ ਤੇਰਾਂ ਕੈਂਡੀਡੇਟ ਹੀ ਮਿਲੇ, ਛੇ ਔਰ ਤੇਰਾਂ ਸੀਟਾਂ ਖਾਲੀ ਰਹਿ ਗਈਆਂ। ਔਰ ਫਿਜ਼ੀਕਲੀ ਹੈਂਡੀਕੈਪਡ ਜਿਹੜੇ ਔਰਥੋ ਹੁੰਦੇ ਨੇ, ਉਹਨਾਂ ਵਿੱਚ ਪੱਚੀ ਹੀ ਸੀਟਾਂ ਸੀ ਤੇ ਪੱਚੀ ਭਰ ਲਏ ਗਏ ਨੇ, ਬਾਕੀ ਹਜੇ ਸੀਟ ਕੋਈ ਖਾਲੀ ਨਹੀਂ ਰਹਿੰਦੀ ਹੈ, ਪਰ ਮੈਰਿਟ ਜਿਹੜੀ ਉਸ ਸਤਵੰਜਾ ਤੱਕ ਗਈ ਹੈ। ਸੋ ਇਹ ਹੈ ਜੀ ਪੂਰਾ ਇੱਕ ਬਿਊਰਾ, ਕਿੰਨੀਆਂ ਪੋਸਟਾਂ ਸੀ, ਕਿੰਨੇ ਕੈਂਡੀਡੇਟਸ ਦੇ ਨਾਮ ਆ ਗਏ, ਕਿੰਨੀਆਂ ਕੁ ਸੀਟਾਂ ਫਿਲਹਾਲ ਦੇ ਤੌਰ ਤੇ ਖਾਲੀ ਦਿਖ ਰਹੀਆਂ ਨੇ।
ਦੇਖੋ, ਇੱਕ ਬੇਸਿਕ ਜਿਹੇ ਆਈਡੀਆ ਦੇ ਨਾਲ ਜੇਕਰ ਅਸੀਂ ਇੱਥੇ ਗੱਲ ਕਰੀਏ, ਚਾਲੀ ਪਰਸੈਂਟ ਬੱਚਾ ਜਿਹੜਾ ਹੈ ਉਹ ਤੇਈ ਚੌਂਹਠ ਦਾ ਜਿਹੜਾ ਹੈ, ਜਿਸ ਦਾ ਨਾਮ ਤੇਈ ਚੌਂਹਠ ਦੀਆਂ ਲਿਸਟਾਂ ਵਿੱਚ ਸੀ, ਚਾਲੀ ਪਰਸੈਂਟ ਦੇ ਕਰੀਬ ਬੱਚਾ ਜਿਹੜਾ ਹੈ ਉਹ ਛਿਆਹਠ ਪੈਂਤੀ ਵਿੱਚ ਲੱਗ ਚੁੱਕਿਆ ਸੀ। ਚਾਲੀ ਪਰਸੈਂਟ, ਸੌ ਪਿੱਛੇ ਚਾਲੀ ਵਿਦਿਆਰਥੀ ਜਿਹੜੇ ਨੇ ਉਹ ਛਿਆਹਠ ਪੈਂਤੀ ਵਿੱਚ ਲੱਗ ਚੁੱਕੇ ਨੇ। ਯਾਨੀ ਕਿ ਜਿੰਨੀਆਂ ਵੀ ਲਿਸਟਾਂ ਆਉਣਗੀਆਂ, ਇਸ ਵਿੱਚ ਚਾਲੀ ਪਰਸੈਂਟ ਚਾਂਸ ਪੱਕਾ ਹੀ ਨੇ, ਖਾਸ ਕਰਕੇ general ex general, E W S, B C, ਇਹ ਤਿੰਨ ਦੇ ਚਾਲੀ ਚਾਲੀ ਪਰਸੈਂਟ। ਔਰ ਜੇਕਰ ਮੈਂ ਇੱਥੇ ਹੋਰ ਗੱਲ ਕਰਾਂ ਤਾਂ ਜੋ S C M and B ਦੇ ਸਟੂਡੈਂਟਸ ਨੇ ਜਿਹੜੇ, ਤੁਸੀਂ ਦੇਖੋ ਜੋ ਤੇਈ ਸੌ ਚੌਂਹਠ ਦੇ ਵਿੱਚ ਕੇਵਲ ਚਾਰ ਸੌ ਇਕਾਹਠ ਵਿਦਿਆਰਥੀ ਪੇਪਰ ਹੀ ਫਾਰਮ ਭਰ ਰਹੇ ਨੇ ਇਕੱਲਾ, ਔਰ ਉਹਨਾਂ ਦੀ ਸੀਟਾਂ ਚਾਰ ਸੌ ਅਠਾਹਠ, ਜਿਨ੍ਹਾਂ ਦਾ ਸਭ ਦਾ ਨਾਮ ਆ ਰਿਹਾ ਹੈ। ਔਰ ਤੇਈ ਚੌਂਹਠ ਭਰਤੀ ਜਿਹੜੀ ਉਹ ਲਟਕਣ ਦੇ ਕਾਰਨ ਇਹਨਾਂ ਸਾਰੇ ਵਿਦਿਆਰਥੀਆਂ ਨੇ ਛਿਆਹਠ ਪੈਂਤੀ ਦਾ ਪੇਪਰ ਵੀ ਦਿੱਤਾ ਹੋਏਗਾ, ਔਰ ਛਿਆਹਠ ਪੈਂਤੀ ਭਰਤੀ ਸਾਨੂੰ ਪਤਾ ਜਿਹੜੀ ਪੂਰੀ ਹੋ ਚੁੱਕੀ ਹੈ। ਇਸ ਕਰਕੇ ਐਮ ਐਂਡ ਬੀ ਦੇ ਵਿੱਚ ਜਿਹੜਾ ਹੈ ਘੱਟੋ ਘੱਟ ਨਹੀਂ ਤਾਂ ਇਸ ਚਾਰ ਸੌ ਇਕਾਹਠ ਦੇ ਵਿੱਚੋਂ ਤਿੰਨ ਸੌ ਸਾਢੇ ਤਿੰਨ ਸੌ ਦੇ ਕਰੀਬ ਬੱਚਾ ਜਿਹੜਾ ਹੈ ਉਹ ਛਿਆਹਠ ਪੈਂਤੀ ਵਿੱਚ ਲੱਗ ਚੁੱਕਿਆ ਹੋਏਗਾ। ਯਾਨੀ ਕਿ ਐਸਸੀ ਐਮ ਐਂਡ ਬੀ ਦੀਆਂ ਤਿੰਨ ਸੌ ਦੇ ਕਰੀਬ ਸੀਟਾਂ ਜਿਹੜੀਆਂ ਇੱਥੋਂ ਖਾਲੀ ਹੀ ਬਚਣਗੀਆਂ। ਢਾਈ ਸੌ ਤੋਂ ਲੈ ਕੇ ਤਿੰਨ ਸੌ ਸੀਟਾਂ ਜੋ ਖਾਲੀ ਬਚਣਗੀਆਂ, ਉਹ ਐਸਸੀ ਆਰ ਓ ਨੂੰ ਸ਼ਿਫਟ ਹੋ ਜਾਣਗੀਆਂ। ਇਸ ਕਰਕੇ ਜੋ ਐਸਸੀ ਆਰ ਓ ਦੇ ਇੱਥੇ ਚਾਰ ਸੌ ਸਤਾਹਠ ਬੱਚੇ ਨੇ, ਪਹਿਲਾਂ ਤਾਂ ਇਹ ਦੱਸ ਦਈਏ ਕਿ ਇਹਨਾਂ ਚਾਰ ਸੌ ਸਤਾਹਠ ਵਿੱਚੋਂ ਚਾਲੀ ਪਰਸੈਂਟ ਜਿਹੜੇ ਨੇ, ਜ਼ਿਆਦਾ ਨਹੀਂ ਤਾਂ ਸਿਰਫ ਚਾਲੀ ਪਰਸੈਂਟ ਛਿਆਹਠ ਪੈਂਤੀ ਵਿੱਚ ਅਗਰ ਲੱਗ ਗਏ ਹੋਏ ਤਾਂ ਦੋ ਸੌ ਤਾਂ ਵੈਸੇ ਹੀ ਹੋਰ ਬੁਲਾਏ ਜਾ ਸਕਦੇ ਆ, ਔਰ ਉਸ ਤੋਂ ਵੀ ਬਾਅਦ ਜਿਹੜੇ ਐਮ ਐਂਡ ਬੀ ਦੇ ਵਿੱਚ ਸੀਟਾਂ ਖਾਲੀ ਰਹਿਣਗੀਆਂ, ਉਸ ਦੇ ਲਈ ਹੋਰ ਚਾਰ ਸੌ ਬੱਚਾ ਬੁਲਾਇਆ ਜਾ ਸਕਦਾ ਹੈ। ਤੋ ਐਸ ਸੀ ਆਰ ਓ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਅਗਲੇ ਪੰਜ ਸੌ, ਛੇ ਸੌ, ਸੱਤ ਸੌ ਰੈਂਕ ਤੱਕ ਵੀ ਬੱਚਾ ਜਿਹੜਾ ਉਹ ਬੁਲਾਇਆ ਜਾ ਸਕਦਾ ਹੈ। ਇਹ ਇੱਕ ਜਿਹੜਾ ਡਾਟਾ ਹੈ ਮੇਨ। ਬਾਕੀ ਤੁਸੀਂ ਦੇਖੋ, S C ex serviceman, M and B, R O ਦੇ ਐਕਸ ਸਰਵਿਸਮੈਨ, ਇਹ ਸਾਰੀਆਂ ਸੀਟਾਂ ਜਿਹੜੀਆਂ ਨੇ ਐਸ ਸੀ ਆਰ ਓ ਨੂੰ ਹੀ ਸ਼ਿਫਟ ਹੋਣੀਆਂ, ਚਾਹੇ S C M and B sports ਹੋਏ, ਐਸ ਸੀ ਆਰ ਓ ਦਾ ਸਪੋਰਟਸ ਹੋਏ, ਐਸ ਸੀ ਐਕਸ ਸਰਵਿਸਮੈਨ ਹੋਏ, S C ex serviceman M B ਦਾ ਹੋਏ, ਐਮ ਬੀ ਦੀਆਂ ਖੁਦ ਦੀਆਂ ਪੋਸਟਾਂ, ਆਰ ਓ ਦੀਆਂ, ਸਭ ਕੁਝ ਆਰ ਓ ਨੂੰ ਹੀ ਕਨਵਰਟ ਹੋਏਗਾ। ਸੋ ਆਰ ਓ ਦੇ ਸਟੂਡੈਂਟਸ ਲਈ ਕਾਫੀ ਜਿਹੜੀ ਹੈ ਚੰਗੀ ਗੱਲ ਹੈ ਕਿ ਉਹਨਾਂ ਦੀ ਜਿਹੜੀ ਲਾਸਟ ਕੱਟ ਆਫ ਹੈ ਉਹ ਜ਼ਿਆਦਾ ਨਹੀਂ ਤਾਂ ਦਸ ਨੰਬਰ ਹੋਰ ਨੀਚੇ ਆ ਸਕਦੀ ਹੈ। ਘੱਟੋ ਘੱਟ ਜ਼ਿਆਦਾ ਨਹੀਂ ਤਾਂ ਚਾਰ ਸੌ ਤੋਂ ਪੰਜ ਸੌ ਵਿਦਿਆਰਥੀ ਜਿਹੜਾ ਹੈ ਉਹ ਐਸ ਸੀ ਆਰ ਓ ਦਾ ਹੋਰ ਲੱਗ ਸਕਦਾ ਹੈ, ਚਾਰ ਸੌ ਤੋਂ ਪੰਜ ਸੌ ਵਿਦਿਆਰਥੀ। ਬੀ ਸੀ ਦੀ ਗੱਲ ਕਰੀਏ ਤਾਂ ਬੀ ਸੀ ਵਿੱਚ ਇੱਕ ਸੌ ਸੱਤਰ ਤੋਂ ਲੈ ਕੇ ਇੱਕ ਸੌ ਸੱਤਰ ਸੀਟਾਂ ਉਹਨਾਂ ਨੇ ਫਿਲ ਕਰਤੀਆਂ, ਤੇ ਇਸ ਵਿੱਚ ਵੀ ਅਸੀਂ ਇਹੀ ਅੰਦਾਜ਼ਾ ਲਾ ਕੇ ਚੱਲੀਏ ਕਿ ਜੇਕਰ ਚਾਲੀ ਪ੍ਰਤੀਸ਼ਤ ਵਿਦਿਆਰਥੀ ਛਿਆਹਠ ਪੈਂਤੀ ਵਿੱਚ ਲੱਗ ਚੁੱਕਿਆ ਹੋਇਆ, ਸੋ ਇੱਕ ਸੌ ਸੱਤਰ ਵਿੱਚੋਂ ਸੱਠ ਵਿਦਿਆਰਥੀ ਜਿਹੜਾ ਹੈ ਉਹ ਛਿਆਹਠ ਪੈਂਤੀ ਵਿੱਚ ਲੱਗ ਚੁੱਕਿਆ ਹੋਏਗਾ, ਯਾਨੀ ਕਿ ਸੱਠ ਬੱਚਾ ਇਸ ਵਿੱਚ ਐਕਸਟਰਾ ਬੈਠਾ ਹੋਏਗਾ, ਪੰਜਾਹ ਹੀ ਮੰਨ ਕੇ ਚੱਲੋ। ਉਸ ਤੋਂ ਬਾਅਦ ਬੀ ਸੀ ਐਕਸ ਸਰਵਿਸਮੈਨ ਵਿੱਚ ਤੇਈ ਪੋਸਟਾਂ ਖਾਲੀ ਨੇ, ਸੋ ਪੰਜਾਹ, ਤੇਈ, ਤਿਹੱਤਰ, ਤਿਹੱਤਰ ਦੇ ਕਰੀਬ ਪੋਸਟਾਂ ਇਹ ਨੇ ਜੀ। ਉਸ ਤੋਂ ਬਾਅਦ ਜਨਰਲ ਐਕਸ ਸਰਵਿਸਮੈਨ ਦੇ ਵਿੱਚ, ਕਿਉਂਕਿ ਜਨਰਲ ਸਪੋਰਟਸ ਵਿੱਚ ਜਿਹੜੀਆਂ ਤੁਸੀਂ ਅੱਠ ਸੀਟਾਂ ਖਾਲੀ ਦੇਖਦੇ ਹੋ, ਕਿਉਂਕਿ ਬੀ ਸੀ ਦਾ ਸਪੋਰਟਸ ਜਿਹੜਾ ਉਹ ਨਹੀਂ ਹੁੰਦਾ, ਇਸ ਕਰਕੇ ਉਹ ਜਨਰਲ ਸਪੋਰਟਸ ਵਿੱਚ ਕਾਊਂਟ ਹੁੰਦਾ।
ਔਰ ਜਦੋਂ ਜਨਰਲ ਐਕਸ ਸਰਵਿਸਮੈਨ ਹੋਏਗਾ, ਉਸ ਵਿੱਚੋਂ ਵੀ ਜਿਹੜਾ ਹੈ B C ਲਈ ਸੀਟਸ ਹੋਣਗੀਆਂ ਔਰ ਬਾਕੀ ਦੀਆਂ ਸੀਟਸ ਜਨਰਲ ਲਈ ਹੋਣਗੀਆਂ। ਸੋ B C ਦੇ ਲਈ ਅਗਲੇ ਇੱਕ ਸੌ ਪੰਜਾਹ ਤੋਂ ਇੱਕ ਸੌ ਸੱਤਰ ਬੱਚਿਆਂ ਤੱਕ ਜਿਹੜੀ ਉਹ ਰੈਂਕ ਆ ਸਕਦੀ ਹੈ। ਇੱਕ ਸੌ ਪੰਜਾਹ ਤੋਂ ਇੱਕ ਸੌ ਸੱਤਰ ਇੱਥੇ ਇਸ ਕਰਕੇ ਲਿਖਿਆ ਹੋਇਆ ਹੈ, ਉਸ ਦਾ ਕਾਰਨ ਹੈ ਕਿਉਂਕਿ ਜਦੋਂ ਅਗਲੇ ਡੇਢ ਸੌ ਬੱਚਿਆਂ ਤੱਕ ਮੈਰਿਟ ਜਾਏਗੀ, ਸੋ ਉਸ ਵਿੱਚੋਂ ਵੀ ਚਾਲੀ ਪ੍ਰਤੀਸ਼ਤ ਬੱਚਾ ਜਿਹੜਾ ਹੈ ਉਹ ਛਿਆਹਠ ਪੈਂਤੀ ਵਿੱਚ ਲੱਗ ਚੁੱਕਿਆ ਹੋਏਗਾ। ਇਸ ਕਰਕੇ ਜੇ ਮੈਂ ਇੱਥੇ ਕਹਾਂ ਕਿ ਅਗਲੇ ਪੰਜਾਹ ਹੀ ਵਿਦਿਆਰਥੀ ਲੱਗ ਸਕਦੇ ਨੇ, ਸੋ ਉਹ ਵੀ ਗਲਤ ਹੈ। ਅਗਲੇ ਡੇਢ ਸੌ ਤੱਕ, ਦੋ ਸੌ ਵਿਦਿਆਰਥੀ ਤੱਕ ਜਿਹੜਾ ਰੈਂਕ ਉਹ ਜਾ ਸਕਦਾ ਹੈ ਅਤੇ ਉਹਨਾਂ ਵਿੱਚੋਂ ਕੁਝ ਛਿਆਹਠ ਪੈਂਤੀ ਵਿੱਚ ਪਹਿਲਾਂ ਹੀ ਲੱਗੇ ਹੋਣਗੇ, ਇਸ ਕਰਕੇ ਉਹ ਮੈਰਿਟ ਆਟੋਮੈਟਿਕ ਡਾਊਨ ਵਿੱਚ ਚਲੀ ਜਾਂਦੀ ਹੈ। ਸੋ ਡੇਢ ਸੌ ਤੋਂ ਦੋ ਸੌ ਇੱਕ ਮਿਨੀਮਮ ਆਈਡੀਆ ਹੈ ਕਿ ਜਿਹੜਾ ਬੱਚੇ ਲੱਗ ਸਕਦੇ ਨੇ। ਫਰੀਡਮ ਫਾਈਟਰ ਦੇਖੋ, ਜੋ ਇੱਥੇ ਹੀ ਤੇਤੀ ਸੀ, ਉਹਨਾਂ ਨੇ ਵੀ ਛਿਆਹਠ ਪੈਂਤੀ ਦਾ ਫਾਰਮ ਭਰਿਆ ਹੋਣਾ, ਸੋ ਸਾਰੇ ਉੱਥੇ ਲੱਗ ਗਏ ਹੋਣਗੇ ਵੀ ਸਾਰੀਆਂ ਸੀਟਸ ਖਾਲੀ ਰਹਿ ਜਾਣਗੀਆਂ, ਬਟ ਫਰੀਡਮ ਫਾਈਟਰ ਦੀਆਂ ਪੋਸਟਾਂ ਕਿਸੇ ਨੂੰ ਦਿੱਤੀਆਂ ਨਹੀਂ ਜਾਂਦੀਆਂ। ਜਨਰਲ ਐਕਸ ਸਰਵਿਸਮੈਨ ਜਿਹੜਾ ਜਨਰਲ ਦੇ ਲਈ ਸਭ ਤੋਂ ਇੰਪੋਰਟੈਂਟ ਹੈ ਕਿ ਜੇਕਰ ਇੱਕੀ ਹੀ ਜਨਰਲ ਐਕਸ ਸਰਵਿਸਮੈਨ ਦੇ ਬੱਚੇ ਤੇਈ ਸੌ ਚੌਂਹਠ ਵਿੱਚ ਸੀ, ਸੋ ਇਹਨਾਂ ਇੱਕੀ ਵਿੱਚੋਂ ਓਵਰੇਜ ਦੇ ਕਾਰਨ ਕੋਈ ਪੰਜ ਬੱਚੇ ਫਾਰਮ ਭਰਨ ਤੋਂ ਛਿਆਹਠ ਪੈਂਤੀ ਵਿੱਚ ਰਹਿ ਗਏ ਹੋਣਗੇ, ਪਰ ਬਾਕੀ ਦੇ ਸਾਰਿਆਂ ਨੇ ਛਿਆਹਠ ਪੈਂਤੀ ਭਰਿਆ ਹੋਏਗਾ, ਉਹਨਾਂ ਸਾਰਿਆਂ ਦਾ ਨੰਬਰ ਛਿਆਹਠ ਪੈਂਤੀ ਵਿੱਚ ਆਇਆ ਹੋਏਗਾ ਔਰ ਉਹਨਾਂ ਸਾਰਿਆਂ ਦੀ ਸੀਟਾਂ ਹੀ ਇੱਥੇ ਖਾਲੀ ਰਹਿਣਗੀਆਂ। ਤਕਰੀਬਨ ਤਕਰੀਬਨ ਸੌ ਤੋਂ ਇੱਕ ਸੌ ਪੰਜ ਸੀਟਾਂ ਜਿਹੜੀਆਂ ਉਹ ਐਕਸ ਸਰਵਿਸਮੈਨ ਦੀਆਂ ਖਾਲੀ ਰਹਿਣਗੀਆਂ। ਅਠਾਨਵੇਂ ਤਾਂ ਸਿੱਧੀਆਂ ਸਿੱਧੀਆਂ ਖਾਲੀ ਨੇ, ਇੱਕ ਸੌ ਪੰਜ ਤੋਂ ਇੱਕ ਸੌ ਦਸ ਸੀਟਾਂ ਦੇ ਜਿਹੜੇ ਖਾਲੀ ਹੋਣ ਦਾ ਅੰਦਾਜ਼ਾ ਜਿਹੜਾ ਹੈ ਉਹ ਹੈ। ਔਰ ਜੇਕਰ ਅਸੀਂ ਦੇਖੀਏ, ਸੌ ਸੀਟ ਜੇਕਰ ਫਿਲ ਹੁੰਦੀ ਹੈ ਜਨਰਲ ਦੀ, ਸੋ ਸੌ ਸੀਟ ਅਗਰ ਫਿਲ ਹੋਣ ਦਾ ਮਤਲਬ ਹੈ ਕਿ ਅਗਲੇ ਦੋ ਸੌ ਬੱਚੇ, ਕਿਉਂਕਿ ਚਾਲੀ ਪਰਸੈਂਟ ਬੱਚਾ ਛਿਆਹਠ ਪੈਂਤੀ ਵਿੱਚ ਲੱਗ ਚੁੱਕਿਆ ਹੈ ਪਹਿਲਾਂ ਹੀ। ਸੋ ਛੇ ਸੌ ਤਰੇਹਠ ਜਿਹੜੇ ਕੈਂਡੀਡੇਟ ਜਨਰਲ ਦੇ ਬੁਲਾਏ ਜਾ ਰਹੇ ਨੇ, ਇਹ ਮੈਰਿਟ ਦਾ ਦੋ ਸੌ ਥੱਲੇ ਆਉਣ ਦਾ ਹੋਰ ਚਾਂਸ ਹੈ, ਕਿਉਂਕਿ ਚਾਲੀ ਪਰਸੈਂਟ ਬੱਚਾ ਛਿਆਹਠ ਪੈਂਤੀ ਦੇ ਵਿੱਚ ਹੈ। ਪਰ ਉਹ ਦੋ ਸੌ ਬੱਚਾ ਓਪਨ ਦਾ ਹੋਏਗਾ, ਕਿਉਂਕਿ ਜੋ ਛੇ ਸੌ ਤਰੇਹਠ ਬੁਲਾਏ ਨੇ ਓਪਨ ਦੇ ਨੇ। ਪਰ ਜਦੋਂ ਐਕਸ ਸਰਵਿਸਮੈਨ ਦੀਆਂ ਸੌ ਸੀਟਾਂ ਦੇ ਵਿੱਚ ਮਿਲਣਗੇ, ਸੋ ਜਨਰਲ ਦਾ ਰੈਂਕ ਅਗਲੇ ਡੇਢ ਸੌ ਤੱਕ ਜਾਏਗਾ। ਸੋ ਜਨਰਲ ਦੇ ਵਿੱਚ ਜਿਹੜੀ ਉਮੀਦ ਹੈ ਉਹ ਹੋਰ ਢਾਈ ਸੌ ਤਿੰਨ ਸੌ ਬੱਚਾ ਜਿਹੜਾ ਹੈ ਚੱਕਣ ਦੀ ਉਮੀਦ ਹੈ। ਸੋ ਜਿਹੜੇ ਬੱਚਿਆਂ ਦਾ ਰੈਂਕ ਪ੍ਰੋਵੀਜ਼ਨਲ ਐਲੀਜੀਬਿਲਟੀ ਲਿਸਟ ਜੋ ਆਈ ਸੀ ਉਸ ਵਿੱਚ ਬਾਰਾਂ ਸੌ ਤੇਰਾਂ ਸੌ ਤੱਕ ਵੀ ਹੈ, ਉਹਨਾਂ ਦੇ ਵੀ ਲੱਗਣ ਦੇ ਚਾਂਸ ਨੇ। ਕਿਉਂਕਿ ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਈਏ ਕਿ ਜੋ ਜਨਰਲ ਦੇ ਵਿੱਚ ਇੱਥੇ ਛੇ ਸੌ ਤਰੇਹਠ ਤੱਕ ਬੱਚੇ ਲਗਾਏ ਗਏ ਨੇ, ਜਦੋਂ ਤੁਸੀਂ ਪੱਚੀ ਜੁਲਾਈ ਤੇਈ ਜੁਲਾਈ ਨੂੰ ਜੋ ਇੱਕ ਲਿਸਟ ਆਈ ਸੀ ਉਸ ਦੇ ਵਿੱਚ ਤੁਸੀਂ ਅੱਠ ਸੌ ਦੇ ਸਾਢੇ ਅੱਠ ਸੌ ਦੇ ਕਰੀਬ ਰੈਂਕ ਦੇਖੋਗੇ, ਸੋ ਉਸ ਬੱਚਿਆਂ ਦੇ ਪੈਂਹਠ ਨੰਬਰ ਨੇ ਔਰ ਇੱਥੇ ਛੇ ਸੌ ਤਰੇਹਠ ਤੇ ਪੂਰੇ ਹੋ ਜਾਂਦੇ। ਦੋ ਸੌ ਬੱਚੇ ਦਾ ਨਾਮ ਪਹਿਲਾਂ ਹੀ ਲਿਸਟ ਵਿੱਚੋਂ ਆਊਟ ਹੈ। ਔਰ ਲਾਸਟ ਜਿਹੜੀ ਗੱਲ ਹੈ ਉਹ E W S ਦੀ ਬਚਦੀ ਹੈ। E W S ਵਿੱਚ ਬੜੇ ਬੱਚੇ ਆ ਨੇ ਜਿਹੜੇ E W S in general open ਦੇ ਵਿੱਚ ਜਾਣਾ ਚਾਹਣਗੇ। ਸੋ ਬੜੇ ਬੱਚੇ ਜਿਹੜੇ ਜਦੋਂ E W S ਔਰ ਜਨਰਲ ਦੋਨਾਂ ਵਿੱਚ ਉਹਨਾਂ ਦਾ ਨੰਬਰ ਹੁੰਦਾ, ਸੋ ਉਹ ਜਨਰਲ ਹੀ ਚੂਜ਼ ਕਰਦੇ ਨੇ, E W S ਨੂੰ ਬਹੁਤ ਘੱਟ ਚੂਜ਼ ਕਰਦੇ ਨੇ। ਉਸ ਦਾ ਕਾਰਨ ਹੈ ਕਿਉਂਕਿ ਕਈ ਬੱਚੇ E W S ਦਾ ਸਰਟੀਫਿਕੇਟ, ਸਾਨੂੰ ਵੀ ਪਤਾ ਹੈ, ਜਿਹੜੇ E W S ਨਹੀਂ ਹੈ ਉਹ ਵੀ ਕਈ ਬਣਵਾਈ ਬੈਠੇ ਨੇ, ਪਰ ਜਿਹੜੇ ਜਨਰਲ ਨੇ ਜੋ E W S ਦੇ ਘੇਰੇ ਵਿੱਚ ਨਹੀਂ ਆਉਂਦੇ ਪਰ E W S ਦਾ ਸਰਟੀਫਿਕੇਟ ਬਣਵਾ ਕੇ ਫਾਰਮ ਭਰ ਦਿੰਦੇ ਨੇ, ਸੋ ਉਹ ਇੱਥੇ ਉਸ ਚੀਜ਼ ਦਾ ਫਾਇਦਾ ਲੈਂਦੇ ਨੇ ਕਿ ਉਹ E W S to ਸਿੱਧਾ ਬੀ ਜਨਰਲ ਦੇ ਵਿੱਚ ਆਪਦੀ ਸੀਟ ਕਨਵਰਟ ਕਰ ਜਾਂਦੇ ਨੇ ਔਰ E W S ਵਿੱਚੋਂ ਆਪਦਾ ਕਲੇਮ ਛੱਡ ਜਾਂਦੇ ਨੇ।
ਸੋ ਇਹੋ ਜਿਹੇ ਅੱਸੀ ਤੋਂ ਨੱਬੇ ਦੇ ਕਰੀਬ ਵਿਦਿਆਰਥੀ ਐਸੇ ਨੇ ਜਿਨ੍ਹਾਂ ਦਾ ਨੰਬਰ E W S ਔਰ ਜਨਰਲ, ਤੁਸੀਂ ਦੇਖੋਗੇ ਲਿਸਟ ਦੇ ਵਿੱਚ ਲਿਖਿਆ ਵੀ ਹੋਇਆ E W S ਇਨ ਓਪਨ। ਸੋ ਉਸ ਦਾ ਮਤਲਬ ਇਹ ਹੈ ਕਿ ਉਹਨਾਂ ਕੋਲ ਦੋ ਆਪਸ਼ਨਸ ਨੇ, ਉਹ ਜਨਰਲ ਵਿੱਚ ਵੀ ਜਾ ਸਕਦੇ ਨੇ, ਇੱਧਰ ਵੀ ਆ ਸਕਦੇ ਨੇ। ਸੋ ਜਦੋਂ ਇਦਾਂ ਦੇ ਕੇਸ ਨੇ, ਉਸ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਜੋ ਮਾਸਟਰ ਕੈਡਰ ਭਰਤੀਆਂ ਹੈ, ਜਿੰਨੀਆਂ ਵੀ ਪੁਰਾਣੀਆਂ ਭਰਤੀਆਂ ਹੋਈਆਂ, ਸਭ ਵਿੱਚ ਜੋ E W S ਦਾ ਕੈਂਡੀਡੇਟ ਉਹ ਜਨਰਲ ਵਿੱਚ ਜਾਣਾ ਹੀ ਜ਼ਿਆਦਾ ਪਸੰਦ ਕਰਦਾ, ਉੱਥੇ ਹੀ ਉਹ ਜ਼ਿਆਦਾ ਕੰਫਰਟੇਬਲ ਮਹਿਸੂਸ ਕਰਦਾ, ਕਿਉਂਕਿ ਉੱਥੇ ਸਰਟੀਫਿਕੇਟ ਜ਼ਿਆਦਾ ਪੇਸ਼ ਨਹੀਂ ਕਰਨੇ ਪੈਂਦੇ ਜਾਂ ਹੋਰ ਸਾਰੀਆਂ ਚੀਜ਼ਾਂ ਵਿੱਚ ਉਹਨਾਂ ਨੂੰ ਬਚਤ ਮਿਲ ਜਾਂਦੀ ਹੈ। ਸੋ ਜ਼ਿਆਦਾ ਨਹੀਂ ਤਾਂ ਸੱਤਰ ਤੋਂ ਸੌ ਵਿਦਿਆਰਥੀ E W S ਜੋ ਅਗਲਾ ਹੈ, ਕਿਉਂਕਿ ਦੇਖੋ, ਅਗਰ ਨੱਬੇ ਵਿਦਿਆਰਥੀ E W S ਇਨ ਓਪਨ ਦੇ ਵਿੱਚ ਨੇ, ਸੋ ਉਹਨਾਂ ਵਿੱਚੋਂ ਪੰਜਾਹ ਪਰਸੈਂਟ ਵੀ ਅਗਰ ਚੂਜ਼ ਕਰ ਗਏ ਜਨਰਲ ਨੂੰ, ਸੋ ਪੰਜਾਹ ਸੀਟਾਂ ਅਗਰ ਬਣ ਕੇ ਆਉਂਦੀਆਂ, ਸੋ ਅਗਲੇ ਸੌ ਰੈਂਕ ਤੱਕ ਜਾਏਗਾ, ਕਿਉਂਕਿ ਉਹਨਾਂ ਵਿੱਚੋਂ ਵੀਹ ਚਾਲੀ ਪਰਸੈਂਟ ਵਿਦਿਆਰਥੀ ਜਿਹੜਾ ਛਿਆਹਠ ਪੈਂਤੀ ਵਿੱਚ ਚਲਾ ਗਿਆ ਹੋਏਗਾ। ਸੋ ਇਸ ਕਰਕੇ ਅਗਲੇ ਸੱਤਰ ਤੋਂ ਸੌ ਰੈਂਕ ਤੱਕ, ਯਾਨੀ ਕਿ ਅਗਰ E W S ਤੇ ਉਨਾਹਠ ਨੰਬਰ ਹੈ, ਸੋ ਪਚਵੰਜਾ ਤੱਕ, ਛਪੰਜਾ ਤੱਕ, ਚੁਰੰਜਾ ਤੱਕ ਜਿਹੜੀ ਹੈ ਉਹ ਜਾਣ ਦੀ ਉਮੀਦ ਹੋਏਗੀ। ਸੋ ਇਹ ਜਿਹੜੀ ਡਿਟੇਲਡ ਗੱਲਬਾਤ ਸੀਗੀ ਤੇਈ ਚੌਂਹਠ ਦੀ ਮੈਰਿਟ ਨੂੰ ਲੈ ਕੇ, ਉਹ ਇੱਥੇ ਅਸੀਂ ਕੀਤੀ ਹੈ। ਕਿਸੇ ਵੀ ਤੁਸੀਂ ਅਗਰ ਦੇਖੋਗੇ, ਕਿਸੇ ਦੇ ਵਿੱਚੋਂ ਅਗਰ ਕਿਸੇ ਕੈਟਾਗਰੀ ਦੇ ਵਿੱਚੋਂ ਕੋਈ ਪੋਸਟਾਂ ਭਰੀਆਂ ਗਈਆਂ ਨੇ, ਉਸ ਦਾ ਚਾਲੀ ਪਰਸੈਂਟ ਛਿਆਹਠ ਪੈਂਤੀ ਵਿੱਚ ਲੱਗਿਆ ਹੋਏਗਾ। ਮੋਟੀ ਮੋਟੀ ਜਿਹੜਾ ਹਿਸਾਬ ਅਸੀਂ ਲਗਾਈਏ, ਉਸ ਚਾਲੀ ਪਰਸੈਂਟ ਵਿੱਚੋਂ ਜਦੋਂ ਪੋਸਟਾਂ ਫਿਲ ਕੀਤੀਆਂ ਜਾਣਗੀਆਂ, ਸੋ ਜਦੋਂ ਅਗਲੇ ਉਹ ਕੈਂਡੀਡੇਟ ਬੁਲਾਏ ਜਾਣਗੇ, ਉਸ ਵਿੱਚੋਂ ਵੀ ਚਾਲੀ ਪਰਸੈਂਟ ਹੀ ਉੱਥੇ ਲੱਗਣ ਦੀ ਉਮੀਦ ਹੈ। ਸੋ ਇਸ ਕਰਕੇ ਕੈਂਡੀਡੇਟ ਕਾਫੀ ਬੁਲਾਏ ਜਾਣਗੇ। ਜਦੋਂ ਅਗਲੀਆਂ ਲਿਸਟਾਂ ਆਉਣਗੇ, ਤੁਸੀਂ ਦੇਖੋਗੇ ਕਾਫੀ ਫੇਰ ਬਦਲ ਹੋਏਗਾ ਜਦੋਂ ਅਗਲੀਆਂ ਲਿਸਟਾਂ ਆਉਣਗੀਆਂ। ਸੋ ਇਸ ਕਰਕੇ ਅਗਲੀਆਂ ਲਿਸਟਾਂ ਨੂੰ ਬੜੀ ਬਰੀਕੀ ਨਾਲ, ਬੜੇ ਧਿਆਨ ਨਾਲ ਦੇਖਣਾ ਹੈ ਔਰ ਉਹ ਲਿਸਟਾਂ ਦੇ ਵਿੱਚ ਨੰਬਰ ਜਿਹੜੇ ਬਹੁਤ ਨੀਚੇ ਜਾਣ ਦੀ ਉਮੀਦ ਹੈ। ਉਮੀਦ ਕਰਦੇ ਹਾਂ ਜਾਣਕਾਰੀ ਤੁਹਾਨੂੰ ਜਿਹੜੀ ਹੈ ਉਹ ਸਮਝ ਲੱਗੀ ਹੋਏਗੀ, ਚੰਗੀ ਲੱਗੀ ਹੋਏਗੀ। ਜੇ ਜਾਣਕਾਰੀ ਠੀਕ ਲੱਗੀ ਹੈ, ਤੁਹਾਨੂੰ ਲੱਗਦਾ ਹੈ ਕਿ ਇੱਕ ਸਮਝਦਾਰੀ ਨਾਲ ਜਿਹੜੀ ਹੈ ਡਿਟੇਲਡ ਅਸੀਂ ਡਿਸਕਸ਼ਨ ਕੀਤੀ ਹੈ, ਸੋ ਲਾਈਕ ਜ਼ਰੂਰ ਕਰਨਾ ਹੈ ਵੀਡੀਓ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਉਹਨਾਂ ਸਾਰੇ ਤੇਈ ਚੌਂਹਠ ਦੇ ਵਿਦਿਆਰਥੀਆਂ ਨਾਲ, ਤਾਂ ਕਿ ਉਹਨਾਂ ਦਾ ਇੱਕ ਹੌਸਲਾ ਜਿਹੜਾ ਹੈ ਉਹ ਬਣ ਸਕੇ, ਉਹਨਾਂ ਦੀ ਜਿਹੜੀ ਇੱਕ ਉਮੀਦ ਹੈ ਉਹ ਬਣ ਸਕੇ। ਔਰ ਜਿਹੜੇ ਵਿਦਿਆਰਥੀ ਉਨਾਹਠ ਚੁਰਾਨਵੇਂ ਦਾ ਪੇਪਰ ਦੇ ਰਹੇ ਨੇ, ਉਹਨਾਂ ਲਈ ਵੀ ਇੱਕ ਇਹ ਖਾਸ ਗੱਲ ਹੈ ਕਿ ਅਗਰ ਤੇਈ ਚੌਂਹਠ ਦੀ ਭਰਤੀ ਪਹਿਲਾਂ ਪੂਰੀ ਹੁੰਦੀ ਹੈ, ਸੋ ਉਨਾਹਠ ਚੁਰਾਨਵੇਂ ਦੇ ਵਿੱਚ ਵੀ ਜਿਹੜੀ ਉਹ ਮੈਰਿਟ ਹੋਰ ਨੀਚੇ ਜਾਣ ਦੇ ਚਾਂਸ ਬਣਦੇ ਨੇ, ਕਿਉਂਕਿ ਜ਼ਿਆਦਾ ਨਹੀਂ ਤਾਂ ਇਸ ਵਿੱਚੋਂ ਵੀਹ ਪਰਸੈਂਟ, ਪੰਦਰਾਂ ਪਰਸੈਂਟ ਬੱਚੇ ਉਹ ਨੇ ਜਿਨ੍ਹਾਂ ਦਾ ਨੰਬਰ ਉਨਾਹਠ ਚੁਰਾਨਵੇਂ ਵਿੱਚ ਵੀ ਹੋਏਗਾ। ਧੰਨਵਾਦ, thank you very much. ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ, thank you very much.